ਸੋ ਦੋਸਤੋ, ਅਸੀਂ ਪਿੰਡ ਭਟੇੜੀ ਕਲਾਂ ਪਹੁੰਚ ਚੁੱਕੇ ਹਾਂ। ਦੱਸ ਦਈਏ ਕਿ ਇਹ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਲੈਬੋਰਟਰੀ ਖੋਲੀ ਗਈ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਹੈ ਅਸੀਂ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ ਤਾਂ ਕਿ ਹਰ ਇੱਕ ਬੰਦੇ ਨੂੰ, ਇਹ ਭੈਣ ਨੂੰ, ਵੀਰ ਨੂੰ, ਬੱਚਿਆਂ ਨੂੰ ਪਤਾ ਲੱਗੇ ਕਿ ਇਹ ਸਸਤੇ ਰੇਟਾਂ ਤੇ ਜਿਹੜੀ ਲੈਬੋਰਟਰੀ ਖੋਲੀ ਗਈ ਹੈ, ਇਸ ਦਾ ਵੱਧ ਤੋਂ ਵੱਧ ਫਾਇਦਾ ਲਈਏ। ਭਟੇੜੀ ਕਲਾਂ ਤੋਂ ਮੇਰੇ ਨਾਲ ਇੱਕ ਵੀਰ ਜੁੜੇ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਸਰ ਆਪ?
ਲਖਵੀਰ ਸਿੰਘ ਭਟੇੜੀ ਆ ਜੀ।
ਲਖਵੀਰ ਜੀ, ਇਹ ਜਿਹੜੀ ਲੈਬੋਰਟਰੀ ਖੋਲੀ ਗਈ ਹੈ, ਅਸੀਂ ਚਾਹੁੰਦੇ ਹਾਂ ਕਿ ਇਸ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਮਿਲੇ।
ਹਾਂਜੀ, ਠੀਕ ਹੈ ਜੀ।
ਪਿੰਡ ਦੇ ਵਿੱਚ ਘਰ ਘਰ ਦੱਸਣਾ ਇਸ ਲੈਬੋਰਟਰੀ ਦਾ ਕਿੰਨਾ ਕਿੰਨਿਆਂ ਕੁ ਲੋਕਾਂ ਨੂੰ ਫਾਇਦਾ ਹੋਏਗਾ।
ਫਾਇਦਾ ਤਾਂ ਸਸਤੇ ਰੇਟਾਂ 'ਤੇ ਜੀ ਹੋਊਗਾ ਹੀ ਹੋਊਗਾ ਇਹਦਾ, ਠੀਕ ਹੈ ਜੀ।
ਜੀ ਜੀ ਜੀ,
ਅਤੇ ਗਰੀਬ ਆਦਮੀ ਨੂੰ ਇਸ ਦਾ ਜ਼ਿਆਦਾ ਫਾਇਦਾ ਹੋਊਗਾ, ਠੀਕ ਹੈ ਜੀ।
ਖਾਸ ਕਰਕੇ ਖਾਸ ਕਰਕੇ
ਹੋਰ
ਗਰੀਬ ਨੂੰ ਤਾਂ ਜ਼ਿਆਦਾ ਲੋੜ ਆ ਵੀਰੇ।
ਜੀ
ਬਹੁਤ ਜ਼ਿਆਦਾ ਜੀ, ਬਈ ਨਾਲੇ ਸਾਡੇ ਨੇੜੇ ਪੈਂਦੀ ਹੈ ਜੀ ਠੀਕ ਹੈ ਜੀ।
ਨੇੜੇ ਪੈਂਦੀ ਹੈ। ਔਰ ਅੱਜ ਰੇਟ ਰੇਟ ਇੰਨੇ ਜ਼ਿਆਦਾ ਟੈਸਟਾਂ ਦੇ ਹੋਏ ਪਏ ਨੇ ਕਿ ਰੇਟ ਸੁਣ ਕੇ ਹੀ ਕਈ ਵਾਰੀ ਪੈਰ ਪਿੱਛੇ ਨੂੰ ਕਰ ਲਈਦਾ।
ਹਾਂ,
ਸਹੀ ਗੱਲ ਆ ਜੀ, ਸਹੀ ਹੈ ਗੱਲ ਤਾਂ ਜੀ।
ਜੀ, ਦੁਖੀ ਬੰਦਾ ਕੀ ਕਰੇ
ਦੁਖੀ ਬੰਦਾ ਕੀ ਕਰੇ ਭਾਈ। ਹਾਂ, ਔਖਾ ਹੋ ਜਾਂਦਾ ਵੀਰੇ।
ਠੀਕ ਆ ਜੀ।
ਜੀ।
ਇਹ ਤਾਂ ਗਰੀਬ ਨੂੰ ਤਾਂ ਜ਼ਿਆਦਾ ਹੀ ਫਾਇਦਾ ਇਸ ਚੀਜ਼ ਦਾ ਜੀ।
ਹੂੰ, ਬਿਲਕੁਲ
ਨੇੜੇ ਪੈ ਗਈ ਸਾਡੇ ਤਾਂ ਜ਼ਿਆਦਾ ਕਰਕੇ ਤਾਂ,
ਤਾਂ ਸਾਡੇ ਵੀਰੇ ਕੱਦੂ ਲੋਟ ਲੱਗ ਜੇ ਕੋਈ।
ਜੀ
ਹਾਂ,
ਠੀਕ ਹੈ ਨਾ ਜੀ।
ਜੀ।
ਕਿਉਂਕਿ ਰਾਤ ਬਰਾਤ ਅਸੀਂ ਜਦੋਂ ਮਰਜ਼ੀ ਟੈਸਟ ਕਰਾ ਸਕਦੇ ਹਾਂ।
ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਜਦੋਂ ਮਰਜ਼ੀ ਆ ਜਾ ਸਕਦੇ।
ਠੀਕ ਆ ਜੀ, ਠੀਕ ਆ।
ਇੱਕ ਭੈਣ ਵੀ ਮੇਰੇ ਨਾਲ ਜੁੜੀ ਆ। ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰੇ ਨਾਲ ਕੇਸਰ ਕੌਰ ਵੀਰੇ।
ਕੇਸਰ ਕੌਰ ਜੀ, ਇਸ ਲੈਬੋਰਟਰੀ ਦਾ ਕਿੰਨਾ ਕੁ ਫਾਇਦਾ ਹੋਏਗਾ?
ਫਾਇਦਾ ਬਹੁਤ ਹੋਊਗਾ ਵੀਰੇ।
ਜੀ, ਮਹਿੰਗੇ ਟੈਸਟ ਹੈ, ਇੰਨੇ ਪੈਸੇ ਨਹੀਂ ਹੁੰਦੇ ਗਰੀਬ ਬੰਦਿਆਂ ਕੋਲ।
ਹਾਂ ਹਾਂ, ਪੈਸੇ ਨਹੀਂ ਹੈ ਵੀਰੇ, ਹੁਣ ਨਰੇਗੇ 'ਚ ਜਾਂਦੇ ਆ ਬਾਈ, ਤੈਨੂੰ ਪਤਾ ਹੀ ਹੈ ਕਿੰਨੀ ਕੁ ਦਿਹਾੜੀ ਆ।
ਹੂੰ, ਹਾਂ, ਨਰੇਗੇ ਦੇ ਵਿੱਚ ਕਿੰਨਾ ਕੁ ਕਿਤੇ ਕੰਮ ਕਰ ਰਿਹਾ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਕਿੰਨਾ ਕੰਮ ਲਹੂ ਪਸੀਨਾ ਕਿਸਾਨ ਹੋ ਜਾਂਦਾ, ਤਾਂ ਕਹਿੰਦੇ ਪਰੇਸ਼ਾਨ ਹੋ ਜਾਣਾ ਬਾਈ ਸਾਰਾ ਦਿਨ ਫਿਰਦੇ।
ਜੀ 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 ਜੀ, ਬਿਲਕੁਲ। ਔਰ ਦਵਾਈਆਂ ਦੇ ਮੂੰਹ ਹੀ ਸਾਰਾ ਪੈਸਾ ਨਿਕਲ ਹੀ ਜਾਂਦਾ।
ਹਾਂ, ਬਹੁਤ ਔਖਾ ਵੀਰੇ, ਬਹੁਤ ਔਖਾ। ਹਾਂ, ਕਿਆ ਕਰੀਏ।
ਹਾਂ, ਸੋ ਬਹੁਤ ਚੰਗਾ ਲੱਗਾ। ਅਸੀਂ ਪਿੰਡ ਦੇ ਵਿੱਚ ਵੀ ਚੱਕਰ ਮਾਰਦੇ ਹਾਂ, ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਲੈਬੋਰਟਰੀ ਦਾ ਫਾਇਦਾ ਲਿੱਤਾ ਜਾਵੇ।
ਹਾਂ ਹਾਂ, ਗਰੀਬ ਬੰਦੇ ਤਾਂ। ਤਾਂ ਹੈ।
ਪਿੰਡ ਭਟੇੜੀ ਕਲਾਂ ਵਿੱਚ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਔਰ ਜਿਵੇਂ ਤੁਸੀਂ ਦੱਸਦੇ ਹੋ ਕਿ ਅਸੀਂ ਪਿਛਲੇ ਕਾਫੀ ਪਿੰਡਾਂ 'ਚ ਹੁੰਦੇ ਹੋਏ ਭਟੇੜੀ ਕਲਾਂ ਪਹੁੰਚੇ ਹਾਂ। ਇਹ ਅਸੀਂ ਦੱਸ ਰਹੇ ਹਾਂ ਕਿ ਇਸ ਲੈਬੋਰਟਰੀ ਦੇ ਵਿੱਚ ਬੜੇ ਸਸਤੇ ਜਿਹੜੇ ਟੈਸਟ ਹੈ ਉਹ ਹੋ ਰਹੇ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜੀ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਿਉਰਿਓਸਿਟੀ ਵੀ ਕਾਫੀ ਹੈ, ਲੇਕਿਨ ਨਾਲ ਹੀ ਜਿਹੜਾ ਹੈ ਡਿਸਪੈਂਸਰੀ ਜਿਹੜੀ ਫ੍ਰੀ ਮੈਡੀਸਨ ਪ੍ਰੋਵਾਈਡ ਕੀਤਾ ਜਾ ਰਿਹਾ AMBADKar ਊਰਜਾ ਭਵਨ ਦੇ ਵਿੱਚ, ਉਹ ਵੀ ਆਪਣੇ ਆਪ ਵਿੱਚ ਇੱਕ ਲਾ ਜਵਾਬ ਹੈ। ਮੇਰੇ ਨਾਲ ਕੁਝ ਨੌਜਵਾਨ ਇਸ ਪਿੰਡ ਦੇ ਜੁੜੇ ਨੇ। ਕੀ ਨਾਮ ਹੈ ਤੁਹਾਡਾ? ਗੁਰਜੀਤ। ਗੁਰਜੀਤ ਸਿੰਘ ਜੀ, ਸਭ ਤੋਂ ਪਹਿਲਾਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੇ ਹੋ ਗੁਰਜੀਤ?
ਸਰ, ਮੈਂ ਗ੍ਰੈਜੂਏਸ਼ਨ ਕਰਦਾ
ਆਰਟਸ ਵਿੱਚ ਕੀਤੀ ਹੈ ਜਾਂ?
ਜੀ, ਆਰਟਸ।
ਗੁਰਜੀਤ ਜੀ, ਇਹ ਜਿਹੜਾ ਪੈਂਫਲੇਟ ਤੁਹਾਡੇ ਹੱਥ 'ਚ ਫੜਿਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ, ਇਸ ਲੈਬੋਰਟਰੀ ਦਾ ਕਿੰਨੇ ਕੁ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ?
ਸਰ, ਬਹੁਤ ਵਧੀਆ ਗੱਲ ਹੈ ਤੁਸੀਂ ਜੋ ਵੀ ਲੈਬੋਰਟਰੀ ਖੋਲ੍ਹੀ ਹੈ, ਅਤੇ ਇਸ ਦਾ ਬੈਨੀਫਿਟ ਜਿਹੜੇ ਕਿ ਆਪਾਂ ਦੇਖੀਏ, ਮਤਲਬ ਕਾਫੀ ਜ਼ਿਆਦਾ ਟੈਸਟ ਮਹਿੰਗੇ ਨੇ, ਲੋਕ ਜੋ ਕਿ ਤੁਹਾਨੂੰ ਪਤਾ ਹੀ ਗਰੀਬ ਨੇ ਨਹੀਂ ਕਰਵਾ ਸਕਦੇ, ਉਹ ਉੱਥੇ ਜਾ ਕੇ ਟੈਸਟ ਕਰਵਾ ਸਕਦੇ ਨੇ। ਅਤੇ ਜਿੱਦਾਂ ਕਿ ਇਹਨਾਂ ਨੇ ਦੱਸਿਆ ਵੀ।
ਟੈਸਟ ਬਹੁਤ ਹੀ ਵਧੀਆ ਤਰੀਕੇ ਨਾਲ ਉੱਥੇ ਕੀਤੇ ਜਾਂਦੇ ਨੇ ਅਤੇ ਇਹਦਾ ਲਾਭ ਸਾਰੇ ਛੋਟੇ ਤੋਂ ਵੱਡੇ ਤੋਂ ਲੈ ਕੇ ਸਾਰੇ ਉਠਾ ਸਕਦੇ ਨੇ।
ਜੀ
ਸਾਰਿਆਂ ਨੂੰ ਜਾ ਕੇ ਜੋ ਵੀ ਸਰੀਰ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ, ਉੱਥੇ ਟੈਸਟ ਕਰਾਉਣੇ ਚਾਹੀਦੇ।
ਬਿਲਕੁਲ। ਔਰ ਗੁਰਜੀਤ ਸਿੰਘ ਜੀ, ਕਈ ਵਾਰੀ ਆਪਾਂ ਇਹ ਵੀ ਸੁਣਿਆ ਕਿ ਕਈ ਵਾਰੀ ਟੈਸਟ ਦਾ ਰੇਟ ਸੁਣ ਕੇ ਹੀ ਆਪਾਂ ਪੈਰ ਪਿੱਛੇ ਨੂੰ ਕਰ ਲਈਦਾ ਕਿ ਮਤਲਬ ਮਹਿੰਗਾ ਟੈਸਟ ਹੈ, ਲੇਕਿਨ ਇੱਥੇ ਜ਼ਿਆਦਾ ਪੈਂਫਲੇਟ ਦੇ ਉੱਪਰ ਇੱਕ ਇੱਕ ਤਾਰੀਖ ਦੇ ਨਾਲ ਬਕਾਇਦਾ ਤੌਰ ਤੇ ਰੇਟ ਵੀ ਲਿਖੇ ਹੋਏ।
ਰੇਟ ਰੇਟ ਦਿੱਤੇ ਹੋਏ ਨੇ। ਜਿੱਦਾਂ ਕਿ ਆਪਾਂ ਦੇਖਿਆ ਹੀ ਆਪਣਾ ਫੁੱਲ ਬਾਡੀ ਦਾ ਟੈਸਟ ਬਾਹਰ ਅਠਾਰਾਂ ਸੌ ਜਾਂ ਦੋ ਹਜ਼ਾਰ ਦੇ ਵਿੱਚ ਹੁੰਦਾ ਅਤੇ ਇੱਥੇ ਟੋਟਲੀ ਤਿੰਨ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਫੁੱਲ ਬਾਡੀ ਦਾ ਟੈਸਟ ਹੋ ਰਿਹਾ, ਜੋ ਕਿ ਆਪਾਂ ਨੂੰ ਬਹੁਤ ਫਾਇਦੇਮੰਦ ਹੈ, ਜਾ ਕੇ ਕਰਵਾਉਣਾ ਚਾਹੀਦਾ।
ਹਾਂ, ਹੁੰਦਾ ਹੈ। ਕਿਆ ਬਾਤ ਹੈ ਜੀ, ਕਿਆ। ਬਿਲਕੁਲ ਬਿਲਕੁਲ। ਇਹ ਨੌਜਵਾਨ ਨੇ ਬਹੁਤ ਖੂਬਸੂਰਤ ਤਰੀਕੇ ਨਾਲ ਗੱਲਬਾਤ ਕੀਤੀ ਹੈ, ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ। ਓਬਰਾਏ ਸਾਹਿਬ ਕੋਈ ਮਾਮੂਲੀ ਸ਼ਖਸੀਅਤ ਨਹੀਂ ਹੈ ਜਿਹੜਾ ਕਿ ਆਪਣੀ ਕਮਾਈ ਦਾ ਅਠਾਨਵੇਂ ਪਰਸੈਂਟ ਜਿਹੜਾ ਹੈ ਲੋਕਾਂ ਦੀ ਭਲਾਈ ਵਾਸਤੇ ਲਾਉਂਦੇ ਨੇ, ਲੋਕਾਂ ਲਈ ਲਾਉਂਦੇ ਨੇ। ਸੋ ਉਹਨਾਂ ਦੇ ਵੱਲੋਂ ਪੂਰੇ ਇੰਡੀਆ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਲੈਬੋਰਟਰੀਆਂ ਖੋਲ੍ਹੀਆਂ ਗਈਆਂ ਨੇ। ਖਾਲਸਾ ਜੀ ਜੁੜੇ ਹੋਏ ਨੇ ਜਿਹੜੇ ਕਿ ਇੱਕ ਮਕੈਨਿਕ ਦੇ ਤੌਰ ਤੇ ਕੰਮ ਕਰ ਰਹੇ ਨੇ। ਇਸ ਲੈਬੋਰਟਰੀ ਦਾ ਕਿੰਨਿਆਂ ਕੁ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ?
ਇਹ ਜੀ ਜਿਹੜੇ ਲਵੇ ਲਵੇ ਪਿੰਡ ਨੇ, ਉਹਨਾਂ ਨੂੰ ਵੀ ਫਾਇਦਾ ਹੋਊਗਾ, ਬਹੁਤ ਜ਼ਿਆਦਾ ਫਾਇਦਾ ਹੋਊ, ਟਾਈਮ ਬਚੂਗਾ, ਆਉਣਾ ਜਾਣਾ ਨੇੜੇ ਆ ਸਾਡੇ।
ਜੀ ਹੂੰ ਬਿਲ
ਹਾਂਜੀ, ਜਿਹੜੇ ਆਪਣਾ ਬਹੁਤ ਮਹਿੰਗੇ ਟੈਸਟ ਹੁੰਦੇ ਨੇ, ਇਹ ਵੀ ਆਪਣੇ ਚਾਰ ਸਾਢੇ ਚਾਰ ਤਿੰਨ ਸੌ 'ਚ ਹੋ ਜਾਂਦੇ ਨੇ।
ਜੀ ਹੋ ਜਾਂਦੇ ਨੇ।
ਇੱਕ ਬੇਨਤੀ ਹੋਰ ਕਰੂੰ ਵੀ ਦੂਆ ਵੀ ਅਲਟਰਾਸਾਊਂਡ ਵਾਲਾ ਵੀ ਹੋਣਾ ਚਾਹੀਦਾ ਜੁਗਾੜ ਉਰੇ।
ਜੀ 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 ਬਿਲਕੁਲ ਬਿਲਕੁਲ, ਤੁਹਾਡੀ ਬੇਨਤੀ ਪਹੁੰਚ ਗਈ ਹੈ ਜੀ ਸਮਝੋ ਜੀ।
ਹੈਂ। ਹਾਂ, thank you, ਧੰਨਵਾਦ, ਵੈਰੀ ਵੈਰੀ।
ਸੋ ਇਹ ਮੇਰੇ ਵੀਰ ਨੇ, ਇਸੇ ਪਿੰਡ ਦੇ ਵਸਨੀਕ ਨੇ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਲੈਬੋਰਟਰੀ ਦੇ ਖੁੱਲ੍ਹਣ ਦਾ ਸਮਾਂ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈ। ਜੇਕਰ ਤੁਸੀਂ ਆਪਣਾ ਸੈਂਪਲ ਜਿਹੜਾ ਦੇ ਕੇ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਤੁਸੀਂ ਜਾ ਸਕਦੇ ਹੋ ਔਰ ਤੁਹਾਡੀ ਜਿਹੜੀ ਰਿਪੋਰਟ ਹੈ ਤੁਹਾਨੂੰ WhatsApp ਤੇ ਵੀ ਭੇਜੀ ਜਾ ਸਕਦੀ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਭਟੇੜੀ ਕਲਾਂ, ਜ਼ਿਲ੍ਹਾ ਪਟਿਆਲਾ ਤੋਂ।